ਉੱਥੇ ਭੇਟਾ ਉਹ ਨਹੀਂ ਪਾ ਦਿੰਦੇ ਆ, 7000 ਦਿੱਤੀ ਜਾਂ 7500 ਦਿੱਤੀ।
ਇੱਥੇ ਪਏ ਗ੍ਰੰਥੀ ਸਿੰਘ।
ਇੱਥੇ ਕਿਹੜਾ ਹੋਰ ਕਿਸੇ ਨੂੰ ਕੋਈ ਪਤਾ ਹੋਇਆ।
ਬਾਬਾ ਬੁੱਢਾ ਜੀ ਦੇ ਵਾਰਸ।
7500 ਦਾ ਗੇੜੀ।
ਗੁਰੂ ਦੇ ਵਜ਼ੀਰ। ਅੱਛਾ ਜੀ, ਇੱਥੇ ਰਿਹਾਇਸ਼ ਗ੍ਰੰਥੀ ਸਿੰਘ, ਪਾਠੀ ਸਿੰਘਾਂ ਦੀ। ਵਾਹ ਜੀ ਵਾਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹ ਬੰਦਾ ਨਹੀਂ ਲਿਆਉਣਾ ਸੀ ਵਿੱਚ।
ਆਹ ਦੇਖੋ ਜੀ, ਗੁਰੂ ਦੇ ਵਜ਼ੀਰਾਂ ਦੀ ਰਿਹਾਇਸ਼।
ਇੱਧਰ ਗੁਰੂ ਦੇ ਵਜ਼ੀਰ ਲਿਮਕੇ ਪੀਂਦੇ ਫਿਰਦੇ ਆ, ਤੂੰ ਵੀਡੀਓ ਬਣਾ ਲਈ।
ਉਧਰ ਬੱਤੇ ਪੀਂਦੇ ਵੇਖ, ਬੱਤੇ ਪੀਂਦੇ ਵਿਖਾ ਦੇ।
ਇੱਥੇ ਕਬੂਤਰ ਬੈਠੇ ਆ।
ਆ ਬਿੱਠਾਂ ਮਾਰ ਮਾਰ ਕੇ ਇਹਨਾਂ ਨੇ ਭਰਿਆ।
ਕਮਾਲ ਹੋ ਗਈ ਯਾਰ, ਇੰਨਾ ਸਤਿਕਾਰ, ਇੱਥੇ ਵੀ ਨਹੀਂ ਪਰਦਾ ਪਾਇਆ। ਠੰਡ ਆਉਂਦੀ ਇੱਥੋਂ ਸਿੰਘੋ?
ਪੁੱਛ ਨਾ ਭਰਾਵਾ, ਇੱਥੇ ਤਾਂ ਠੰਡ ਭੰਨਦੇ ਸਿੱਧੀ ਵੜਦੀ ਆ।
ਆਹ ਵੇਖੋ ਜੀ, ਸਫਾਈ ਕਿੰਨੀ ਹੈ ਇੱਥੇ। ਇਹ ਗ੍ਰੰਥੀ ਸਿੰਘਾਂ ਨੂੰ ਇੰਨੀ ਵਧੀਆ ਜਗ੍ਹਾ ਤੇ ਕਿਉਂ ਪਾਉਂਦੇ ਆ, ਜਿੱਥੇ ਦੇਖ ਗਏ ਇੰਨੀ। ਜਿੱਥੇ ਨਹੀਂ ਨਾ ਕੋਈ ਵੀ ਰਹਿਣ ਬਹਿਣ ਦੀ ਰਿਹਾਇਸ਼ ਹੁੰਦੀ, ਉੱਥੇ ਗ੍ਰੰਥੀ ਸਿੰਘਾਂ ਨੂੰ ਇਹਨਾਂ ਨੇ ਪਾਉਣਾ ਹੁੰਦਾ। ਆਹ ਦੇਖੋ, ਉੱਥੋਂ ਵੀ ਹਵਾ ਆਉਂਦੀ ਸਿੱਧੀ। ਆਹ ਵੇਖੋ, ਇੱਥੇ ਕੂੜਾ ਪਿਆ, ਇੱਥੇ ਕੁਝ ਵੀ ਚੀਜ਼ ਨਿਕਲ ਸਕਦੀ ਇੱਥੋਂ। ਆਹ ਵੇਖੋ ਰਿਹਾਇਸ਼ ਗ੍ਰੰਥੀ ਸਿੰਘਾਂ ਦੀ। ਇਹ ਬਾਬੇ ਬੁੱਢਾ ਸਾਹਿਬ ਜੀ ਦੇ ਵਾਰਸ ਆ ਜੀ ਆਹ। ਇਹ ਇੱਕ ਥਾਂ ਤੇ ਨਹੀਂ, ਇਹ ਸਾਰੇ ਪਾਸੇ ਇਹੀ ਹਾਲਾਤ ਬਣੇ ਪਏ ਆ ਵੀ ਗ੍ਰੰਥੀ ਸਿੰਘਾਂ ਨੂੰ ਇਹਨਾਂ ਨੇ ਪਾਉਣਾ ਉੱਥੇ ਆ ਜਿੱਥੇ ਵਾਧ ਘਾਟ ਵੀ ਗੰਦ ਪਿੱਲ ਪਿਆ ਹੁੰਦਾ। ਵੇਖੋ, ਆਹ ਜਾਲਾ ਲੱਗਾ ਥੱਲੇ ਆ, ਆਹ ਦੇਖੋ। ਇੰਨੀ ਜਗ੍ਹਾ ਸਾਫ਼ ਦੇਖੋ। ਉਹ ਪਾਠੀ ਸਾਹਮਣੇ, ਗ੍ਰੰਥੀ ਸਿੰਘਾਂ ਨੂੰ ਸ਼ਰਮ ਆਉਂਦੀ ਆ, ਉਹ ਮੂੰਹ ਹੀ ਨਹੀਂ ਦਿਖਾ ਰਹੇ ਗੇ। ਇੰਨੀ ਇੱਜ਼ਤ ਸਤਿਕਾਰ ਮਿਲਦਾ ਏ। ਆਹ ਦੇਖੋ, ਉਹ ਗ੍ਰੰਥੀ ਸਿੰਘ ਤਾਂ ਬਹੁਤ ਦੂਰੋਂ ਆਏ, ਸ਼ਹਿਰ ਦੇ ਆ।
ਇਹ ਤਾਂ ਬਾਹਰੋਂ ਮੰਗਾਏ ਆ।
ਇਹ ਬਾਹਰੋਂ ਮੰਗਾਏ ਆ।
ਇਹ ਬਾਹਰੋਂ ਆ, ਟਕਸਾਲੀ।
ਵੇਖੋ ਜੀ ਗ੍ਰੰਥੀ ਸਿੰਘਾਂ ਦਾ ਸਤਿਕਾਰ ਹੈ। ਇਹ ਜਿੰਨਾ ਵੀ ਹੋ ਸਕਦਾ ਏ ਗ੍ਰੰਥੀ ਸਿੰਘਾਂ, ਪਾਠੀ ਸਿੰਘਾਂ ਦੀ ਬਾਂਹ ਫੜੋ, ਸਤਿਕਾਰ ਇਹਨਾਂ ਦਾ ਕਰਾਓ। ਜੇ ਕੋਈ ਇਹਨਾਂ 'ਚ ਕਮੀ ਆ, ਉਹ ਵੀ ਦੱਸੋ। ਆਹ ਦੇਖੋ, ਆਹ ਦੇਖੋ ਕੀ ਹਾਲ ਬਣਿਆ ਪਿਆ। ਕੋਈ ਨਹੀਂ ਇੱਧਰ ਵੇਂਹਦਾ ਹੈਗਾ।
ਚਲੋ ਦੇਖ ਲਓ ਬਾਬਾ ਯਾਰ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।